ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਕਸ਼ਮੀਰ ਸਿੰਘ। ਅੱਜ ਆਪਾਂ ਪੰਜਾਬ ਸਰਕਾਰ ਦੇ ਪੱਤਰ 6/2/26 ਦੀ ਗੱਲ ਕਰਾਂਗੇ। ਇਸ ਪੱਤਰ ਰਾਹੀਂ ਪੰਜਾਬ ਸਰਕਾਰ ਵੱਲੋਂ ਗਰੁੱਪ ਡੀ ਅਤੇ ਗਰੁੱਪ ਸੀ ਦੇ ਜਿਹੜੇ ਕਰਮਚਾਰੀ ਕਲਰਕ ਰੈਂਕ ਦੇ ਵਿੱਚ ਤਰੱਕੀਯਾਬ ਹੋਣ ਦੇ ਚਾਹਵਾਨ ਆ, ਅਜਿਹੇ ਕਰਮਚਾਰੀਆਂ ਵਾਸਤੇ ਜਿਹੜਾ ਟਾਈਪ ਟੈਸਟ ਲਿਆ ਜਾਂਦਾ ਹੈ, ਉਸ ਦੇ ਸੰਬੰਧ ਦੇ ਵਿੱਚ ਇਹ ਪੱਤਰ ਜਾਰੀ ਕੀਤਾ ਗਿਆ ਹੈ। ਪੰਜਾਬ ਸਰਕਾਰ ਦੇ ਵੱਲੋਂ 25/3/2021 ਦੇ ਰਾਹੀਂ ਇਹ ਉਪਬੰਧ ਕੀਤਾ ਗਿਆ ਸੀ। ਇਸ ਉਪਬੰਧ ਦੇ ਅਨੁਸਾਰ ਕਰਮਚਾਰੀਆਂ ਨੂੰ ਕਲਰਕ ਰੈਂਕ ਦੇ ਵਿੱਚ ਤਰੱਕੀਯਾਬ ਕਰ ਦਿੱਤਾ ਜਾਂਦਾ ਸੀ ਅਤੇ ਤਰੱਕੀ ਹਾਸਲ ਹੋਣ ਦੀ ਮਿਤੀ ਤੋਂ 1 ਸਾਲ ਦੇ ਅੰਦਰ ਇਹਨਾਂ ਕਰਮਚਾਰੀਆਂ ਦੇ ਵੱਲੋਂ ਟਾਈਪ ਟੈਸਟ ਪਾਸ ਕੀਤਾ ਜਾਣਾ ਲਾਜ਼ਮੀ ਸੀ। ਜਿਹੜੇ ਕਰਮਚਾਰੀ 1 ਸਾਲ ਦੇ ਵਿੱਚ ਟਾਈਪ ਟੈਸਟ ਪਾਸ ਨਹੀਂ ਕਰਦੇ ਸੀ, ਇਹਨਾਂ ਕਰਮਚਾਰੀਆਂ ਨੂੰ ਰਿਵਰਟ ਕਰ ਦਿੱਤਾ ਜਾਂਦਾ। ਕਰਮਚਾਰੀਆਂ ਦੇ ਰਿਵਰਟ ਹੋਣ ਦੇ ਨਾਲ ਵਿਭਾਗਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਜਿਸ ਕਰਕੇ ਵਿਭਾਗਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਨਾਲ ਮਾਮਲਾ ਟੇਕਅਪ ਕੀਤਾ ਗਿਆ। ਪੰਜਾਬ ਸਰਕਾਰ ਦੇ ਵੱਲੋਂ 25/3/2021 ਦੇ ਪੱਤਰ ਦੇ ਵਿੱਚ ਅੰਸ਼ਿਕ ਸੋਧ ਕਰਦੇ ਹੋਏ ਪੰਜਾਬ ਸਰਕਾਰ ਦਾ ਪੱਤਰ 23/12/2014 ਜਿਹੜਾ ਉਹ ਮੁੜ ਤੋਂ ਲਾਗੂ ਕਰ ਦਿੱਤਾ ਗਿਆ। ਇਸ ਪੱਤਰ ਦੇ ਅਨੁਸਾਰ ਪਹਿਲਾਂ ਕਰਮਚਾਰੀਆਂ ਦਾ ਟਾਈਪ ਟੈਸਟ ਲਿਆ ਜਾਵੇਗਾ ਨਿਰਧਾਰਤ ਸਪੀਡ ਦੇ ਨਾਲ। ਨਿਰਧਾਰਤ ਸਪੀਡ ਹੈਗੀ ਆ 30 ਸ਼ਬਦ ਪ੍ਰਤੀ ਮਿੰਟ। Punjabi ਅਤੇ ਅੰਗਰੇਜ਼ੀ ਭਾਸ਼ਾ ਦਾ ਟਾਈਪ ਟੈਸਟ ਹੋਵੇਗਾ ਤੇ ਜਿਹੜੇ ਕਰਮਚਾਰੀ ਇਹ ਟਾਈਪ ਟੈਸਟ ਪਾਸ ਕਰਨਗੇ, ਉਹੀ ਕਰਮਚਾਰੀ ਆ ਜਿਹੜੇ ਕਲਰਕ ਰੈਂਕ ਦੇ ਵਿੱਚ ਤਰੱਕੀ ਹਾਸਲ ਕਰਨਗੇ। ਜੇਕਰ ਕਿਸੇ ਕਰਮਚਾਰੀ ਨੂੰ ਵਿਭਾਗ ਨੇ ਟਾਈਪਿੰਗ ਦੀ ਟ੍ਰੇਨਿੰਗ ਦਿੱਤੀ ਜਾਣੀ ਆ, ਤਾਂ ਉਹ ਦਫ਼ਤਰੀ ਸਮੇਂ ਤੋਂ ਬਾਅਦ ਦਿੱਤੀ ਜਾਵੇਗੀ। ਵਿਭਾਗ ਆਪਣੇ ਪੱਧਰ ਤੇ ਵੀ ਟ੍ਰੇਨਿੰਗ ਦੇ ਸਕਦਾ ਹੈ ਜਾਂ ਫਿਰ ਮਹਾਤਮਾ ਗਾਂਧੀ ਇੰਸਟੀਚਿਊਟ ਵਿਖੇ ਇਹਨਾਂ ਕਰਮਚਾਰੀਆਂ ਦੀ ਟ੍ਰੇਨਿੰਗ ਕਰਵਾਈ ਜਾ ਸਕਦੀ ਹੈ। ਕੋਈ ਵੀ ਪ੍ਰਬੰਧਕੀ ਵਿਭਾਗ, ਡਾਇਰੈਕਟੋਰੇਟ ਜਾਂ ਕੋਈ ਸਮਰੱਥ ਅਥਾਰਟੀ ਜਿਹਨੇ ਟਾਈਪ ਟੈਸਟ ਕੰਡਕਟ ਕਰਵਾਉਣਾ ਹੈ, ਤਾਂ ਉਹਦੇ ਵਾਸਤੇ ਉਸ ਵਿਭਾਗ ਨੇ ਇੱਕ ਤਿੰਨ ਮੈਂਬਰੀ ਕਮੇਟੀ ਦਾ ਗਠਨ ਕਰਨਾ ਹੈ ਤੇ ਜਿਹੜੀ ਕਮੇਟੀ ਆ, ਇਹ ਸਾਲ ਦੇ ਵਿੱਚ ਵਿਭਾਗ ਦੇ ਪੱਧਰ ਤੇ ਜਾਂ ਦਫ਼ਤਰ ਦੇ ਪੱਧਰ ਤੇ ਤਿੰਨ ਜਾਂ ਚਾਰ ਵਾਰ ਜਿਹੜਾ ਕਰਮਚਾਰੀਆਂ ਦਾ ਟਾਈਪ ਟੈਸਟ ਲੈਣਾ ਯਕੀਨੀ ਬਣਾਏਗੀ। ਤੇ ਜਿਹੜੇ ਕਰਮਚਾਰੀ ਪੰਜਾਬ ਸਰਕਾਰ ਦੇ ਪੱਤਰ 2021 ਦੇ ਅਨੁਸਾਰ ਕਲਰਕ ਰੈਂਕ ਦੇ ਉੱਤੇ ਤਰੱਕੀਯਾਬ ਹੋ ਚੁੱਕੇ ਆ, ਪਰ ਉਹਨਾਂ ਦਾ ਜਿਹੜਾ 1 ਸਾਲ ਦਾ ਸਮਾਂ ਉਹ ਪੂਰਾ ਹੋ ਚੁੱਕਿਆ ਹੈ ਤੇ ਇਸ ਦੇ ਬਾਵਜੂਦ ਵੀ ਉਹ ਕਰਮਚਾਰੀ ਜਿਹੜਾ ਟਾਈਪ ਟੈਸਟ ਪਾਸ ਨਹੀਂ ਕਰ ਸਕੇ ਅਤੇ ਮੌਜੂਦਾ ਸਮੇਂ ਦੇ ਵਿੱਚ ਕਲਰਕ ਰੈਂਕ ਦੀ ਅਸਾਮੀ ਤੇ ਕੰਮ ਕਰ ਰਹੇ ਆ, ਅਜਿਹੇ ਕਰਮਚਾਰੀਆਂ ਨੂੰ 31 ਮਾਰਚ 2026 ਤੱਕ ਦਾ ਸਮਾਂ ਦਿੱਤਾ ਗਿਆ ਹੈ, ਆਖਰੀ ਮੌਕਾ ਦਿੱਤਾ ਗਿਆ ਹੈ। ਜੇਕਰ ਇਹ ਕਰਮਚਾਰੀ ਟਾਈਪ ਟੈਸਟ ਪਾਸ ਨਹੀਂ ਕਰ ਸਕਣਗੇ, ਤਾਂ ਇਹਨਾਂ ਨੂੰ ਜਿਹੜੀ ਇਹਨਾਂ ਦੀ ਮੂਲ ਅਸਾਮੀ ਉਹਦੇ ਉੱਤੇ ਰਿਵਰਟ ਕਰ ਦਿੱਤਾ ਜਾਵੇਗਾ। ਜਿਹੜੀਆਂ ਇਹ ਹਦਾਇਤਾਂ ਇਹ ਪੱਤਰ ਦੇ ਜਾਰੀ ਹੋਣ ਦੀ ਮਿਤੀ, ਭਾਵ ਕਿ 6/2/2026 ਤੋਂ ਲਾਗੂ ਹੋਈਆਂ। ਜਿਹੜੇ ਕਰਮਚਾਰੀ 2021 ਦੇ ਪੱਤਰ ਅਨੁਸਾਰ 6/2/26 ਤੋਂ ਪਹਿਲਾਂ ਤਰੱਕੀਯਾਬ ਹੋ ਚੁੱਕੇ ਆ, ਤਾਂ ਉਹਨਾਂ ਨੂੰ 1 ਸਾਲ ਦੇ ਅੰਦਰ ਜਿਹੜਾ ਟਾਈਪ ਟੈਸਟ ਪਾਸ ਕਰਨਾ ਹੋਵੇਗਾ। ਧੰਨਵਾਦ ਦੋਸਤੋ।